ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ 5 ਝੋਟੀਆਂ ਵਿਖਾਉਣੀਆਂ, ਬਿਲਕੁਲ ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੁਣਾਂ ਕੋਲ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਲਾਗੇ ਲੋਪੋਕੇ ਚੋਗਾਵਾਂ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 9592800635।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ, ਝੋਟੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਇਸ ਟਾਈਮ ਦੁੱਧ?
ਵੀਰ ਜੀ, ਦੁੱਧ ਇਸ ਟਾਈਮ 12 13 ਕਿਲੋ ਝੋਟੀ ਦਾ, 12 ਕਿਲੋ ਦੱਸ ਕੇ ਦਾਂਗੇ।
ਠੀਕ ਹੈ ਜੀ। ਕੀ ਜਵਾਕ ਆ ਗਿਆ ਪਿੱਛੇ ਦੇ?
ਹਾਂਜੀ। ਜਵਾਕ ਪਿੱਛੇ ਕੱਟਾ ਜੇ। ਹਾਂਜੀ, ਬਹੁਤ ਝੋਟੀ ਖਰੀ ਹੈ, ਦੁੱਧ ਨੂੰ ਬਹੁਤ ਚੰਗੀ ਝੋਟੀ, ਦੁੱਧ 13 14 ਕਿਲੋ, ਰਮਾਨ ਨਾ ਕਰੋ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਥਣ ਲੇਵੇ ਦੀ ਵੇਖੋ ਝੋਟੀ,
ਠੀਕ ਹੈ, ਲਓ ਬਾਈ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਕੱਦ ਵਜਨ ਦੀ ਆ। ਤੇ ਮੇਲ ਕਾਫ ਆ ਗਿਆ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗੀ ਆ। ਥਣਾਂ ਦਾ ਸਾਈਜ਼ ਆ ਵੀ ਐਂ ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਵਾ। HF ਗਾਵਾਂ ਵਾਂਗੂ ਹਵਾਨਾ ਬਣਿਆ ਪਿਆ, ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ। ਇਸ ਟਾਈਮ ਜਿਹੜਾ 12 ਲੀਟਰ ਬਿਲਕੁਲ ਰੈਡੀ ਦੁੱਧ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗੀ ਹੈ।
ਬਹੁਤ ਵੱਡੇ ਕੱਦ ਦੀ ਹੈ, ਬਹੁਤ ਵੱਡੇ ਕੱਦ ਦੀ ਹੈ, ਚੰਗੀ ਥਣ ਚੱਡੇ ਦੀ ਬਹੁਤ ਸਾਫ।
ਹਾਂਜੀ, ਤੇ ਪਿਓਰ ਜੈਡ ਬਲੈਕ ਵਿੱਚ ਆ, ਪੂਛ ਤੇ ਵਾਲ ਥੋੜੇ ਥੋੜੇ ਹੈਗੇ ਆ ਚਿੱਟੇ, ਬਾਕੀ ਬਹੁਤ ਹੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਆਹ ਬੱਚਾ ਵੀਰ ਜੀ। ਦੁੱਧ ਵੀਰ ਜੀ ਜਿੱਦੀ ਚਾਹਵੇ ਸਾਂਭ ਕੋ ਕਰੂਗੀ, 13 14 ਕਿਲੋ ਝੋਟੀ ਦੁੱਧ ਦੇ ਦੂਗੀ।
ਠੀਕ ਹੈ ਜੀ। ਲਓ ਬਾਈ ਜੀ, 13 14 ਲੀਟਰ ਵਾਲੀ ਝੋਟੀ ਆ।
ਹਾਂਜੀ। ਜਵਾਕ ਕਿਹੜਾ ਦਾ? ਜਵਾਕ ਆ ਪਿੱਛੇ ਜਿਹੜੀ ਮੈਂ ਚੱਟ ਕੇ ਨਾ।
ਆਹ ਵਾਲੀ
ਹਾਂਜੀ।
ਆਹ ਦਿਖਾ ਦੇ ਮਾੜਾ ਜਿਹਾ।
ਹਾਂ, ਪਿੱਛੇ ਕੱਟਾ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, ਆਹ ਵਾਲਾ ਮੇਲ ਕਾਫ ਜੀ, ਬਹੁਤ ਹੀ ਜ਼ਿਆਦਾ ਚੰਗੀ ਆ, ਅਡਰ ਕੁਆਲਿਟੀ ਬਹੁਤ ਹੀ ਜ਼ਿਆਦਾ।
ਵੀਰ ਜੀ, ਉਨੀ ਗਾਂਹ ਨੂੰ ਤੋਂ ਉਨੀ ਪਛਾਣ ਹੁੰਦੀ।
ਠੀਕ ਹੈ ਜੀ। ਇਹ ਕੀ ਮੁੱਲ ਭਾਜੀ ਇਹਦੇ ਦਾ?
ਮੁੱਲ ਵੀਰ ਜੀ ਇਹਦਾ 95,000 ਰੁਪਈਆ।
ਜਾਇਜ਼ ਜਿਹਾ ਕਰੀਏ,
ਜਾਇਜ਼ ਬਿਲਕੁਲ ਹਾਣਾ 90,000 ਦੀ, ਪਰ ਦੁੱਧ 12 ਕਿਲੋ ਤੇ 13 ਕਿਲੋ, 12 ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ। ਸਾਡੇ ਘਰ 10 ਡੰਗ ਭਾਵੇਂ ਕੋਈ ਚਵਾਈ ਕਰਿਆ।
ਛੱਡ ਦਈਏ ਥੋੜਾ ਜਿਹਾ, ਪੰਜ ਸੱਤ ਛੱਡ ਦੇ, ਪੰਜ ਸੱਤ
ਹਾਂਜੀ, ਛੱਡ ਦੋ ਮਾਣ ਤੇ ਮੈਂ ਤੇ ਆਂਦੀ ਹੈ ਮੈਨੂੰ ਵੱਧ ਵੇਚ ਜਿੰਨਾ ਦੁੱਧ ਹੈ ਵੀਰ ਜੀ, ਪਲੀ ਵੀ ਆ।
ਕਰੀਏ, ਜਾਇਜ਼ ਜਿਹਾ ਕਰ ਦਈਏ ਅੱਜ। ਹਾਂਜੀ,
ਹਾਂਜੀ, ਇਹ ਵੀਰ ਜੀ ਹਾਂ ਨਾ ਹੀ ਆਪਾਂ 86,000 ਦੀ ਦੇ ਦੇਣੀ।
ਬਿਲਕੁਲ ਜਾਇਜ਼ ਮੁੱਲ, ਬਿਲਕੁਲ ਜਾਇਜ਼ ਮੁੱਲ ਜੇ ਵੀਰ ਦਾ।
ਹਾਂ ਨਾ ਹੀ 86,000 ਬਿਲਕੁਲ 86, ਦੁੱਧ ਬੜਾ ਜੀ ਮੈਂ।
ਤੇ ਇੰਨੇ ਦੀਆਂ ਬਾਹਰੋਂ ਚਲੋ ਲੱਭਦੀਆਂ ਨਹੀਂ ਆ, ਤੇ ਦੁੱਧ ਬਹੁਤ ਹੀ ਜ਼ਿਆਦਾ ਇਸ ਟਾਈਮ ਜਿਹੜਾ।
ਹਾਂਜੀ, ਦੇ ਦੇਣੀ ਆਪਾਂ, ਵੇਚਣੀ ਆਪਾਂ ਨੂੰ, ਤੁਹਾਨੂੰ ਪਤਾ 1000 2000 ਬਚੇ ਆਪਾਂ ਮੈਂ ਦੇ ਦੇਣੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸੋ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਥੱਲੇ ਵੀ 10 ਕਿਲੋ ਦੁੱਧ ਦੀ, ਥਣ ਚੱਡਾ ਇਹਦਾ ਵੇਖੋ ਕਿੱਡਾ ਸਾਫ ਹੈ।
ਲਓ ਬਾਈ ਜੀ, 10 ਲਈ 11 ਲੀਟਰ ਇਹਦੇ ਥੱਲੇ ਵੀ ਬਿਲਕੁਲ ਤਿਆਰ ਆ।
ਬਹੁਤ ਚੋਣ ਚ, ਬਹੁਤ ਚੋਣ ਚਵਾਈ ਸਾਫ ਹੈ।
ਤੇ ਥਣਾਂ ਥੁਣਾਂ ਦੀ ਇਹ ਵੀ ਬਹੁਤ ਹੀ ਜ਼ਿਆਦਾ ਸਫਾਈਆਂ 'ਚ ਆ।
ਹਾਂਜੀ, ਕੱਦ ਚੰਗਾ ਮੈਂ ਤਾਂ ਐ ਬਿਲਕੁਲ ਪਤਲੀ
ਤੇ ਖੋਲ ਦਿਓ ਵੀਰ ਜੀ ਫਿਰ। ਹਾਂਜੀ, ਕੱਦ ਵਜਨ ਦੀ ਇਹ ਵੀ ਠੀਕ ਆ, ਬਾਕੀ ਥੋੜਾ ਜਿਹਾ ਹਨਾ ਲਓ ਬਾਈ ਜੀ, ਫੇਸ ਫੂਸ ਤੁਸੀਂ ਚੈੱਕ ਕਰ ਸਕਦੇ ਜੇ। ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ ਤੇ ਬਹੁਤ ਹੀ ਜ਼ਿਆਦਾ ਚੰਗੀ ਹੈ ਵੀ। ਇਹ ਦੂਜਾ ਸੂਆ ਸੂਈ ਜੇ?
ਹਾਂਜੀ ਵੀਰ ਜੀ, ਦੂਜਾ ਵੀ ਹੋ, ਤੀਜਾ ਵੀ ਹੋ ਸਕਦਾ ਜੀ।
ਠੀਕ ਹੈ, ਠੀਕ ਹੈ ਜੀ। ਲਓ ਵੀਰ ਜੀ, ਆਪਣੀ ਸਮਝ ਨਾਲ ਤੁਸੀਂ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਤੇ ਅਡਰ ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਚੰਗੀ ਆ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਥਣ ਥੁਣ ਬਹੁਤ ਜ਼ਿਆਦਾ ਲੰਮਾ ਇਹਦਾ ਵੀ। ਇਹਦੇ ਪਿੱਛੇ ਕਿਹੜਾ ਜਵਾਕ ਜੇ?
ਹਾਂਜੀ।
ਜਵਾਕ ਇਹਦਾ?
ਪਿੱਛੇ ਵੀਰ ਜੀ ਆਹ ਕੱਟੀ ਜੇ।
ਠੀਕ ਹੈ ਜੀ।
ਆਹ ਕੱਟੀ ਜੇ।
ਫੀਮੇਲ ਕਾਫ ਆ ਗਿਆ ਜੀ ਵੀਰ ਜੀ ਪਿੱਛੇ।
ਹਾਂਜੀ।
ਹਾਂ, ਜਵਾਕ ਦਿਖਾ ਦਿਓ ਉਹਦਾ। ਆਹ ਵਾਲਾ ਫੀਮੇਲ ਕਾਫ ਜੇ। ਹਾਂਜੀ, ਇਹੋ ਇਹੋ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ, ਜੇ ਕੋਈ ਸਾਂਭੂਗੇ ਨਾ ਸੇਵਾ ਜਿੱਦੀ ਕੱਦ ਕਾਠ ਵਾਲੀ ਆ, ਲੀਟਰ 2 ਲੀਟਰ ਵੱਧ ਜੂਗੀ ਹੋਰ।
ਠੀਕ ਹੈ, ਠੀਕ ਹੈ ਜੀ। ਯਾਨੀ ਕਿ 12 ਕੁ ਲੀਟਰ ਚਵਾਈ ਜਾਊਗੀ।
ਹਾਂਜੀ। ਹਾਂਜੀ, ਚਵਾਈ ਜਾਊਗੀ।
ਠੀਕ ਹੈ ਜੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ। ਮੁੱਲ ਵੀਰ ਜੀ ਇਹਦਾ ਵੀ ਆਪਾਂ ਜਾਇਜ਼ ਕਰਨਾ। ਇਹਦਾ 65,000 ਰੁਪਈਆ ਮੁੱਲ ਤੇ 2000 ਵਿੱਚ ਛੋਟ।
65 ਚੋਂ?
ਹਾਂ, 65 ਚੋਂ 63,000 ਦੀ ਹਾਂ ਨਾ ਹੀ ਮੈਂ।
63 ਦੀ? ਠੀਕ ਹੈ ਜੀ। ਲਓ ਬਾਈ ਜੀ, 63,000 ਦੀ।
ਹਾਂਜੀ, ਹਾਂ ਨਾ, ਛੋਟ ਹੀ ਹੋਊ ਸਿਰਫ ਉਹ 'ਚੋਂ 100 ਕਰ ਲਏ, 200 ਕਰ ਹਾਂਜੀ।
ਠੀਕ ਹੈ, ਠੀਕ ਹੈ। ਬਿਲਕੁਲ ਲੈਣ ਦੇਣ ਵਾਲੇ ਮੁੱਲ ਕਰਨੇ ਵੀਰ ਨੇ ਹੁਣ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹ ਬਹੁਤ ਵੱਡੀ ਝੋਟੀ ਜੇ।
ਹਾਂਜੀ।
ਹਾਂ, ਝੋਟੀ ਉਧਰ ਦੀ ਹਰਿਆਣੇ ਦੀ ਆ।
ਅੱਛਾ ਜੀ।
ਹਾਂ, ਇਹ ਸਾਰੀਆਂ ਮੈਲੀਆਂ ਲਿਬੜੀ, ਦੇਖੋ ਮੈਲਾ ਮਾਰਨ ਦੀ, ਤਾਜ਼ੀ ਜਸੂ ਬਿਲਕੁਲ।
ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਮੈਲਾ ਮੂਲਾ ਅਜੇ ਡਈ ਆ ਮਾਰਨਾ।
ਹਾਂਜੀ, ਆ ਵੇਖੋ ਤਾਜ਼ੀ ਦੇ ਮੈਲੇ ਤੇ ਆਉਣ ਲੱਗੀ ਝੋਟੀ 6-7 ਦਿਨਾਂ।
ਤੇ ਕਿੰਨਾ ਕੁ ਜੇ ਦੁੱਧ ਇਸ ਟਾਈਮ?
ਇਸ ਟਾਈਮ ਵੀਰ ਜੀ 12 ਕਿਲੋ ਹੋਊਗਾ ਜੀ, ਪਰ 11 ਕਿਲੋ ਦੱਸ ਕੇ ਦਾਂਗੇ, ਨਿਕਲੂ 12 ਕਿਲੋ ਹੀ।
ਠੀਕ ਹੈ। ਲਓ ਵੀਰ ਜੀ, ਠੀਕ ਹੈ ਜੀ, 12 ਲੀਟਰ ਦੁੱਧ ਆ ਤੇ 11 ਲੀਟਰ ਦੀ ਵੀਰ ਕਹਿੰਦਾ ਕਿ ਗਰੰਟੀ ਆ, ਦੱਸ ਕੇ ਦਾਂਗੇ।
ਪਰ ਦੁੱਧ ਝੋਟੀ ਜਿੱਡਾ ਕੱਦ ਜਿੱਡਾ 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 ਕੱਦ ਕਾਠ ਹੈ ਨਾ, ਤੇ ਝੋਟੀ ਦੁੱਧ 14-15 ਕਿਲੋ ਬੜੇ ਅਰਮਾਨ ਨਾਲ ਦਊਗੀ।
ਹਾਂਜੀ। ਠੀਕ ਹੈ, ਠੀਕ ਹੈ। ਲਓ ਵੀਰ ਜੀ, 13 14 15 14 15 ਲੀਟਰ ਦੁੱਧ ਚਵਾਈ ਜਾਊਗੀ।
ਹਾਂਜੀ।
ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਹਰਿਆਣੀ ਦੀ ਝੋਟੀ ਆ, ਜੈਡ ਬਲੈਕ ਦੇ ਵਿੱਚ ਆ ਗਈ ਹੈ ਵੀ, ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਹੀ ਜ਼ਿਆਦਾ ਚੰਗੀ ਹਾਈਟ ਹੁਈਟ ਦੀ। ਤੇ ਪਿੱਠ ਪੁੜੀ ਵਾਲਾ ਵੀ ਦਿਖਾ ਦਿਓ ਮਾੜੀ ਜਿਹੀ, ਪਿੱਠ ਪੁੜੀ ਤੇ ਵੀ ਬਹੁਤ ਚੌੜੀ ਆ।
ਵੇਖੋ ਵੀਰ ਜੀ ਕਿੱਥੇ ਆਉਂਦੀ ਸਿਰ ਦੇ ਉੱਤੋਂ ਲੰਘਦੀ ਜੇ, ਸਿਰ ਦੇ ਉੱਤੋਂ ਦੀ ਲੰਘਦੀ ਵੇਖੋ।
ਠੀਕ ਹੈ, ਠੀਕ ਹੈ ਜੀ। ਹਾਈਟ ਵੱਲੋਂ ਕੋਈ ਸ਼ੱਕ ਨਹੀਂ ਜੇ।
ਬਹੁਤ ਵੱਡੇ ਕੱਦ ਦੀ ਹੈ, ਚੋਣ ਚਵਾਈ ਬਹੁਤ ਸਾਫ਼ ਪੋਲੀ ਹੈ, ਥਣਾਂ ਦੀ ਭੂਰ ਛੱਟੇ ਦੀ ਆਪਣੀ ਗਰੰਟੀ ਫੁੱਲ।
ਠੀਕ ਹੈ ਜੀ। ਕੀ ਜੇ ਜਵਾਕ ਇਹਦੇ? ਠੀਕ ਹੈ। ਲਓ ਬਾਈ ਜੀ, ਫੁੱਲ ਗਰੰਟੀ ਆ ਵੀਰ ਨੂੰ।
ਹਾਂਜੀ, ਥਣ ਬਰਾਬਰ ਹੋਣਗੇ
ਤੇ ਬਹੁਤ ਜ਼ਿਆਦਾ ਹਾਈਟ ਦੇ ਵਿੱਚ ਆ ਕੁੜੀ, ਮਸਲਾ 5.5 ਦੇ ਲਾਗੇ ਬੰਨੇ ਹੈਗੀ ਆ ਇਹਦੀ।
ਜੀ। ਆਹ ਕੱਟੀ ਬਹੁਤ ਸਟੈਂਡਰਡ ਦੀ ਮਗਰ ਦੇ,
ਲਓ ਜੀ ਵੀਰ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ ਵੀ ਤੁਹਾਨੂੰ ਡਬਲ ਸਾਰਾ।
ਬਹੁਤ ਕੱਟੀ, ਬਹੁਤ ਕੱਟੀ ਵਧੀਆ ਥੱਲੇ।
ਆਹ ਵਾਲਾ ਜਵਾਕ ਜੀ ਵੀਰ ਜੀ ਇਹਦਾ, ਤੁਸੀਂ ਚੈੱਕ ਕਰ ਸਕਦੇ ਜੇ, ਫੀਮੇਲ ਕਾਫ ਜੇ।
ਹਾਂਜੀ, ਆਹ
ਠੀਕ। ਇਹ ਕੀ ਮੁੱਲ ਭਾਈ ਇਹਦਾ ਫਿਰ?
ਇਹਦੀ ਮੁੱਲ ਜਾਇਜ਼ ਹੀ ਕਰਨਾ, ਜਿਹੜੀ ਝੋਟੀ 1.25 ਲੱਖ ਦੀ, 1.5 ਲੱਖ ਦੀ ਝੋਟੀ ਆ, 1.5 ਮੁੱਲ ਕਰਨਾ, ਲੱਖ ਚੋਂ 2000 ਰੁਪਏ ਮਾਨ ਕਰ ਦੇਣਾ।
ਹਾਂਜੀ। 98
ਹਾਂਜੀ, 98,000 ਦੀ ਝੋਟੀ।
ਕਰ ਦਈਏ ਹੋਰ?
ਕੋਈ ਫੋਨ ਕਰੂਗਾ ਤੇ ਮੌਕੇ ਤੇ ਕਰ ਦਾਂਗੇ ਕੋਈ, ਇਹਦਾ ਮੌਕੇ ਦੀ ਕਰ ਦਾਂਗੇ ਗੱਲ ਕੋਈ।
ਠੀਕ ਹੈ। ਲਓ ਵੀਰ ਜੀ, 98,000 ਦੀ। ਠੀਕ ਹੈ, ਠੀਕ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਆ ਜਾਓ ਹੁਣ ਚੌਥੇ ਨੰਬਰ ਤੇ।
ਹਾਂਜੀ ਹਾਂਜੀ ਵੀਰ ਜੀ, ਇਹ 1.5 ਮਹੀਨੇ ਦੀ ਝੋਟੀਆਂ ਤੇ ਬਣੀ ਘਰ ਵਾਲੇ, ਪਰ ਆਪਣੀ ਗਰੰਟੀ ਕੋਈ ਨਹੀਂ ਹੈ।
ਅੱਛਾ ਜੀ।
ਘਰ ਵਾਲੇ ਕਹਿੰਦੇ 100% ਗਰੰਟੀ, ਮੈਂ ਕਿਹਾ ਚੈੱਕ ਨਾ ਕਰਾਈ ਓਨਾ ਚਿਰ ਚੈੱਕ ਪਾਸ ਨਹੀਂ ਗਈ।
ਇਹ ਤੇ ਗੱਲ ਸਹੀ ਤੁਹਾਡੀ।
ਹਾਂ, ਦੁੱਧ ਵੀਰ ਜੀ 8 ਕਿਲੋ ਹੋਊਗਾ ਜੀ।
ਤੇ ਕਿੰਨਾ ਕੁ ਦੁੱਧ ਇਸ ਟਾਈਮ? ਲਓ ਵੀਰ ਜੀ, 8 ਲੀਟਰ ਦੁੱਧ ਬਿਲਕੁਲ ਰੈਡੀ ਆ ਤੇ 1.5 ਮਹੀਨੇ ਦੀ ਗਾਂ ਬਣੀ ਆ।
ਵੇਖੋ ਵੀਰ ਜੀ, ਥੱਲਿਓਂ ਥਣ ਚੱਡੀ, ਸੱਜਣਾ ਨੂੰ ਪਰੇ ਕਰਦੀ ਜੇ।
ਬਾਕੀ ਵੀਰ ਕਹਿੰਦਾ ਕਿ ਗਰੰਟੀ ਨਹੀਂ ਕੋਈ ਵੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਕੀ ਲੇਵਾ ਲੂਵਾ ਤੇ ਚੈੱਕ ਕਰ ਸਕਦੇ ਜੀ, ਬਹੁਤ ਚੰਗਾ ਵਾ। ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਬਿਲਕੁਲ ਨਿੱਕਾ ਨਿੱਕਾ ਜਿਹਾ ਇਹਦਾ ਵੀ ਸਿੰਗ ਆ ਤੇ ਚੈੱਕ ਕਰ ਸਕਦੇ ਜੀ, ਕੱਦ ਵਜਨ ਦੀ ਇਹ ਵੀ ਚੰਗੀ ਆ।
8 ਲੀਟਰ ਬਿਲਕੁਲ ਦੁੱਧ ਤਿਆਰ ਆ। ਜੈਡ ਬਲੈਕ ਦੇ ਵਿੱਚ ਆ ਗਈ ਇਹ ਵੀ। ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਲੀਟਰ ਖੰਡ ਹੋਰ ਵਾਜੂਗੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਇਹਦੇ ਪਿੱਛੇ ਹੈਗਾ ਜਵਾਕ?
ਨਹੀਂ, ਜਵਾਕ ਨਹੀਂ ਜੀ ਪਿੱਛੇ ਹੈਗਾ।
ਠੀਕ ਹੈ ਵੀਰ ਜੀ, ਇਹਦਾ ਜਵਾਕ ਨਹੀਂ ਜੇ ਹੈਗਾ। ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਕਿਲੋ 1.5 ਕਿਲੋ ਵੱਧ ਜਾਊਗੀ। ਤੇ ਕੀ ਮੁੱਲ ਜੇ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ 62,000 ਰੁਪਏ, 60,000 ਰੁਪਏ, 3000 ਰੁਪਏ ਛੋੜ ਕਰਦਾ।
ਤੇ 57?
57,000 ਦੀ।
ਠੀਕ ਆ, ਲਓ ਵੀਰ ਜੀ, ਬਿਲਕੁਲ ਜਾਇਜ਼ ਮੁੱਲ 57,000 ਦੀ। ਤੇ ਆ ਜਾਓ ਹੁਣ ਇੱਕ ਉਹ ਪੰਜਵੇਂ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹ ਥੱਲੇ 12 ਕਿਲੋ ਦੁੱਧ ਦੇ ਝੋਟੀ ਥੱਲੇ ਤਿਆਰ ਹੋਣਾ।
ਅੱਛਾ ਜੀ।
ਹਾਂਜੀ।
ਠੀਕ ਆ, ਲਓ ਬਾਈ ਜੀ, 12 ਲੀਟਰ ਬਿਲਕੁਲ ਤਿਆਰ ਜੇ ਦੁੱਧ ਦੇ ਥੱਲੇ ਵੀ।
12 ਕਿਲੋ ਝੋਟੀ ਬਿਲਕੁਲ ਤਿਆਰ, ਠੰਡਾ ਕਰਕੇ ਲੀਟਰ ਮਿਣ ਕੇ ਦਾਂਗੇ ਦੋ ਡੰਗ ਚੋਵੇ।
ਤੇ ਫੇਸ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਜ਼ਿਆਦਾ ਚੰਗਾ ਵਾ।
ਹਾਂਜੀ, ਲੰਬਾਈ ਵੇਖੋ ਝੋਟੀ ਦੀ ਕਿੰਨੀ, ਘੱਟ ਤੋਂ ਘੱਟ ਵੀ 8-9 ਫੁੱਟ ਦੀ ਲੰਮੀ ਹੋਊ ਝੋਟੀ।
ਹੋਰ ਬਿਲਕੁਲ ਸਹੀ ਗੱਲ ਆ ਜੀ। ਕੱਦ ਵਜਨ ਦੀ ਵੀ ਚੰਗੀ ਆ ਤੇ ਲੈਂਥ ਲੁੰਥ ਵੀ ਬਹੁਤ ਜ਼ਿਆਦਾ ਚੰਗੀ ਆ।
ਚੋਣ ਵੀ ਬਹੁਤ ਸਾਫ ਹੈ।
ਠੀਕ ਹੈ ਜੀ।
ਲੇਵਾ ਭਾਵੇਂ ਵਿਖਾਵੇ ਨਿੱਕਾ, ਪਰ ਦੁੱਧ 13 ਕਿੱਲੇ ਉਹ 12 ਕਿਲੋ ਦੱਸ ਕੇ ਦੇਣੀ ਆਪਾਂ।
ਅੱਛਾ ਅੱਛਾ, ਠੀਕ ਹੈ। ਲਓ ਵੀਰ ਜੀ,
ਹਾਂਜੀ, ਇਹਦੇ ਮਗਰ ਵੀ ਕੱਟੀ ਬਹੁਤ ਸਟੈਂਡਰਡ ਦੀ ਹੈ।
ਝੋਟੀਆਂ ਸਾਰੀਆਂ ਵੀਰ ਦੇ ਕੋਲ ਚੰਗੀਆਂ ਵਾ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਇਹਦੀ ਬਹੁਤ ਜ਼ਿਆਦਾ ਚੰਗੀ ਆ।
ਤੋੜ ਦੇ, ਤੋੜ ਦੇ, ਮੋੜ ਦੇ।
ਮੋੜ ਲਓ ਵੀਰ ਜੀ, ਮੋੜ ਲਓ। ਤੇ ਫੇਸ ਤੁਸੀਂ ਚੈੱਕ ਕਰ ਸਕਦੇ ਹੋ, ਚਿਹਰਾ ਮੋਹਰਾ ਆ ਗਈ।
ਇਹ ਕੱਟੀ, ਇਹ ਕੱਟੀ ਜੇ, ਕੱਟੀ ਲਿਆ।
ਤੇ ਆਹ ਵਾਲਾ ਪਿੱਛੇ ਜਵਾਕ ਤੁਹਾਨੂੰ ਦਿਖਾਉਂਦੇ ਆ, ਕੱਟੀ ਬਹੁਤ ਜ਼ਿਆਦਾ ਚੰਗੀ ਆ ਤੇ ਚੰਗੇ ਸੀਮਨ ਦੀ ਆ ਕੱਟੀ, ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਹੀ ਕਿਸੇ ਵੀਰ ਭਰਾ ਨੇ ਰੀਝ ਨਾਲ ਸੀਮਨ ਭਰਾਇਆ ਸੀ ਤੇ ਰਿਜ਼ਲਟ ਬਹੁਤ ਜ਼ਿਆਦਾ ਚੰਗਾ ਆਇਆ ਵਾ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ ਇਹ?
ਦੁੱਧ ਵੀਰ ਜੀ ਲੀਟਰ 2 ਲੀਟਰ ਹੋਰ ਵਾਜੂਗੀ, 13-14 ਕਿਲੋ।
ਅੱਛਾ ਅੱਛਾ, ਠੀਕ ਹੈ ਜੀ।
ਹਾਂ, ਗਾਂ ਦੇ ਕਿਸੇ ਸੇਵਾ ਨਾਲ ਚੋਣਾ ਆਪਾਂ ਤਾਂ ਮੌਕੇ ਦੀ ਗੱਲ ਕਰਨੀ, ਜਿੰਨਾ ਮੌਕੇ ਤੇ ਹੋਣੇ ਆ।
ਬਿਲਕੁਲ ਇਹ ਤੇ ਗੱਲ ਆਹ ਬਿਲਕੁਲ ਜਿੰਨਾ ਆਪਣੇ ਕੋਲ ਹਾਜ਼ਰ ਆ।
ਹਾਂਜੀ, ਹਾਜ਼ਰ ਆ, ਹਾਜ਼ਰ ਦੁੱਧ ਸਾਡੇ ਕੋਲ 12 ਕਿਲੋ, ਭਾਵੇਂ ਜਿੰਨੇ ਡੰਗ ਮਰਜ਼ੀ ਕੋਈ ਚੋ ਕੇ ਖੜੇ ਸਾਡੇ।
ਇਹ ਠੀਕ ਹੈ ਜੀ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਆਪਾਂ 90,000 ਰੁਪਇਆ ਕਰਾਂਗੇ, ਇਹ ਵੀ 85 ਦੀ ਹਾਂ ਹਾਂ, 12 ਕਿਲੋ ਦੁੱਧ ਮਿਣ ਕੇ ਦਾਂਗੇ।
ਠੀਕ ਹੈ, ਲਓ ਬਾਈ ਜੀ 85। ਠੀਕ ਹੈ, ਠੀਕ ਹੈ।
ਹਾਂਜੀ, ਕੋਈ ਭੂਰ ਦੀ, ਕੋਈ ਛੱਟੇ ਦੀ, ਕੋਈ ਥਣ ਦੀ ਆਪਣੀ ਫੁੱਲ ਗਰੰਟੀ।
ਲਓ ਜੀ 12 ਲੀਟਰ ਬਿਲਕੁਲ ਰੈਡੀ ਦੁੱਧ। ਠੀਕ ਹੈ ਜੀ, 85,000 ਦੀ। ਤੇ ਆ ਜਾਓ ਹੁਣ ਛੇਵੇਂ ਨੰਬਰ ਤੇ।
ਹਾਂਜੀ, ਇਹਦੀ ਇਹ ਪਹਿਲੇ ਸੂਏ ਝੋਟੀ ਸੂਈ ਹੈ, ਵੇਖੋ ਇਹਦੀ ਕਿੱਡੀ ਹਾਈਟ ਆ।
ਕੱਦ ਵਜਨ ਬਾਈ ਜੀ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਇਹ ਝੋਟੀ ਥੱਲੇ ਦੁੱਧ 9 ਕਿਲੋ ਜੇ, ਪਹਿਲਾਂ ਝੋਟੀ ਭਰੂਣ ਨਹੀਂ ਸੂਈ ਅਜੇ।
ਠੀਕ ਹੈ, ਠੀਕ ਹੈ ਜੀ।
ਹਾਂ,
ਇਹ ਚ ਮੜੀ ਨਰਮ
ਮਾੜੀ ਛੋਟੀ ਹੱਥ ਫੜ ਲਿਆ ਕਰ।
ਖੋਲ ਹੀ ਦੇ ਭਰਾ, ਖੋਲ ਦੇ, ਖੋਲ ਦੇ।
ਲਓ ਵੀਰ ਜੀ ਚੈੱਕ ਕਰ ਸਕਦੇ, ਪਹਿਲਣ ਕੱਟੀ ਆ ਤੇ ਕੱਦ ਵਜਨ ਚੰਗਾ ਹੀ ਕਰੀ ਬੈਠੀ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਆਜੋ ਹੁਣ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਪੂਰੀ ਲੰਮੀ ਹਾਈਟ ਹੈ ਇਹਦੀ।
ਠੀਕ ਹੈ ਜੀ। ਹਾਈਟ ਲੈਂਥ ਵੱਲੋਂ ਵੀ ਬਹੁਤ ਜ਼ਿਆਦਾ ਚੰਗੀ ਆ, ਪਿਓਰ ਹਰਿਆਣੇ ਦੀ ਝੋਟੀ ਇਹ ਵੀ। ਤੇ ਇਹ ਗਿੱਠ ਗਿੱਠ ਤੋਂ ਥਣ ਬਾਹਰ ਜਾਣ ਡਿਆ, ਬਹੁਤ ਹੀ ਜ਼ਿਆਦਾ ਬਾਕਮਾਲ ਥਣ ਲੱਗਾ ਵਾ। ਪਿਓਰ ਜੈਡ ਬਲੈਕ ਦੇ ਵਿੱਚ ਆ ਗਈ ਤੇ ਪਹਿਲਾ ਹੀ ਸੂਆ ਸੂਈ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਇਹਦੇ ਤੇ ਪਹਿਲੇ ਸੂਏ ਆ, ਦਹਾਂ ਤੋਂ ਬਾਹਰ ਟੱਪ ਜੀ ਕੋਈ ਸੇਵਾ ਕਰੂ ਤੇ ਸਾਂਭਣ ਸੁੰਭਣ ਵਾਲੀ ਝੋਟੀ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ?
ਇਹਦਾ ਮੁੱਲ ਵੀਰ ਜੀ 85,000 ਰੁਪਈਆ, ਉਹ 'ਚੋਂ 2000 ਰੁਪਈਆ ਛੋਟ।
83।
ਹਾਂ, 83,000 ਦੀ ਹਾਂ ਨਾਲ ਝੋਟੀ ਦਾਂਗੇ। ਬਹੁਤ ਕੱਦ ਕਾਠ ਵੱਡੇ ਜੋੜਾਂ ਦੀ ਝੋਟੀ ਆ ਵੱਡੀ ਪੂਰੀ।
ਠੀਕ ਠੀਕ ਹੈ। ਲਓ ਬਾਈ ਜੀ 83,000 ਮੁੱਲ ਦੇ ਵੀਰ ਨੇ ਕੀਤਾ। ਬਾਕੀ ਚਲੋ ਮੌਕੇ ਤੇ ਕਰਦੇ ਮਾਣ ਤਾਣ।
ਹਾਂਜੀ, ਚਲੋ ਕਰਦਾ ਕੋਈ ਨਹੀਂ, ਫੋਨ ਲਾਵੇ ਵੀਰ ਭਰਾ ਕਰਦਾ।
ਠੀਕ ਹੈ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।